گیا ਸਾਡੀ ਕੁੜੀਆਂ ਆਈਆਂ ਹੋਈਆਂ ਸੀਗੀਆਂ ਤੇ ਗੱਲਬਾਤ ਹੀ ਕਰਨੀ ਜਦੋਂ ਲੜਾਈ ਪਸਾ ਦੇ ਚੱਲਦਾ ਹੈ ਸਾਡੇ ਘਰ ਦੇ ਵਿੱਚ ਤੇ ਮੇਰੀ ਘਰ ਵਾਲੀ ਨੂੰ ਮਾਰ ਦਿੱਤਾ ਜਿੱਦਾਂ ਯਾਰ ਇੱਟਾਂ ਮਾਰ ਮਾਰ ਕੇ ਮਾਰਿਆ ਸਾਰਾ ਨੇ ਕਿ ਜੀ ਕੁੜੀ ਆ ਦੇਖ ਲੋ ਇਹ ਰਾਤ ਨੂੰ ਰੋਂਦੀ ਆ ਕਹਿੰਦੀ ਮੰਮੀ ਚਾਹੀਦੀ ਮੈਨੂੰ ਹੁਣ ਜਿਹੜੀ ਮੇਰੀ ਘਰ ਵਾਲੀ ਮਾਰ ਦਿੱਤੀ ਆ ਹੁਣ ਇਹਨੂੰ ਮੈਂ ਰਾਤ ਨੂੰ ਮੰਮੀ ਕਿੱਥੋਂ ਲੈ ਕੇ ਦੇਵਾਂ ਸਰ ਤੁਸੀਂ ਦੱਸੋ ਮੈਨੂੰ ਉਹ ਨਹੀਂ ਸੰਭਾਲਦੀ ਸੀ ਕਿ ਮੈਨੂੰ ਟੈਨਸ਼ਨ ਨਹੀਂ ਕੋਈ ਸੀ ਹੁਣ ਮੈਂ ਕੰਮ ਦੇ ਜਾਊਂਗਾ ਕੁੜੀ ਸੰਭਾਲੂਗਾ ਹੁਣ ਮੈਨੂੰ ਟੈਨਸ਼ਨ ਬਹੁਤ ਵੱਧ ਪਾਦਾ ਨਾ ਇਹ ਭਾਬੀ ਜਦੋਂ ਬਾਥਰੂਮ ਵਿੱਚ ਨਾ ਨੋ ਕਿ ਸੂਟ ਸੱਟ ਗਈ ਸੀ ਉਹ ਮੇਰੇ ਭਰਾ ਨੇ ਜਿੱਦਾ ਕੁਸ਼ੂ-ਮੁਸ਼ੂ ਕਰਕੇ ਕੋਈ ਸਾਈਡ ਤੇ ਰੱਖਤਾ ਸਰ ਉਹ ਜਦੋਂ ਲਾ ਪਾ ਕੇ ਜਿੱਦਾ ਗਾਲਾਂ ਕੱਢਦੀ ਹੁੰਦੀ ਸੀ ਮੇਰੀ ਘਰ ਵਾਲੀ ਨੂੰ ਇਹ 23 ਖੱਤੀ ਆ ਹੈ ਰਾਮ ਦੀ ਆ ਇਹਨੇ ਮੇਰਾ ਸੂਟ ਚੱਕਿਆ ਘਰ ਵਾਲੀ ਨੇ ਮੇਰੇ ਨਹੀਂ ਕੋਈ ਸੂਟ ਇਦਾਂ ਦਾ ਚੱਕਿਆ ਹੈ ਨਹੀਂ ਸਗਾ ਉਹ ਮੇਰੇ ਭਰਾ ਨੇ ਚੱਕ ਕੇ ਸਾਈਡ ਤੇ ਰੱਖਿਆ ਸਗਾ ਜਾਨੀਏ ਸਰ ਇਦਾਂ ਯਾਨੀ ਕਿ ਸਾਰ ਗੱਲਾਂ ਵਾਤਾ ਵਾਦੀਆਂ ਨਹੀਂ ਆ ਉਹ ਸਮਝਦੀ ਸੀ ਕਿ ਜਾਦੂ ਟੂਨੇ ਕਰਦੇ ਬਾਬਿਆਂ ਕੋ ਜਾਂਦੇ ਪਰ ਸਾਰ ਮੈਂ ਇਦਾਂ ਦਾ ਕੰਮ ਕੋਈ ਨਹੀਂ ਕਰਦਾ ਮੈਂ ਜਿੱ ਕੀ ਨਾਮ ਦੀ ਜਸਵੀਰ ਸਿੰਘ ਸਾਹਿਬ ਜਸਵੀਰ ਦੀ ਕੀ ਗੱਲਬਾਤ ਹੋਈ ਜੀ ਸਰ ਜੀ ਜਿੱਦਾਂ ਯਾਨੀ ਕਿ ਮੈਂ ਨਾ ਕੰਮ ਤੇ ਗਿਆ ਹੋਇਆ ਸੀਗਾ ਤੇ ਕੰਮ ਤੇ ਜਿੱਦਾਂ ਮੈਂ ਦੁਪਹਿਰ ਨੂੰ ਘਰੇ ਗਿਆ ਆਂ ਤੇ ਘਰੇ ਗਿਆ ਸਾਡੀ ਕੁੜੀਆਂ ਆਈਆਂ ਹੋਈਆਂ ਸੀਗੀਆਂ ਤੇ ਗੱਲਬਾਤ ਹੀ ਕਰਨੀ ਜਦੋਂ ਲੜਾਈ ਪਸਾ ਦੇ ਚੱਲਦਾ ਹੈ ਸਾਡੇ ਘਰ ਦੇ ਵਿੱਚ ਤੇ ਮੈਂ ਜਿੱਦਾਂ ਗਿਆ ਤੇ ਗੱਲਬਾਤ ਕੀਤੀ ਤੇ ਕੋਈ ਉਹ ਇਦਾਂ ਦੀ ਗੱਲਬਾਤ ਹੈ ਨਹੀਂ ਸਗੀ ਤੇ ਜਦੋਂ ਮੈਂ ਦੁਪਹਿਰੋਂ ਕੰਮ ਤੇ ਜਿੱਦਾਂ ਆ ਗਿਆ ਵਾਂ ਤੇ ਮੇਰਾ ਭਰਾ ਜਿਹੜਾ ਹੁਣ ਜੇਲ੍ਹ ਦੇ ਵਿੱਚ ਫੜਿਆ ਹੋਇਆ ਵਾ ਪੁਲਿਸ ਨੇ ਕਾਪਰ ਕਰ ਲਿਆ ਗਵਤਾਰ ਉਹ ਸਾਰ ਉਹ ਸਟੈਂਪ ਘਰੇ ਫਿਰਦਾ ਸੀ ਮੈਨੂੰ ਇਹ ਨਹੀਂ ਪਤਾ ਸੀ ਤੇ ਦਿਲ ਦੇ ਵਿੱਚ ਕੀ ਚੱਲਦਾ ਵਾ ਤੇ ਜਦੋਂ ਬਾਅਦ ਵਿੱਚ ਆ ਗਿਆ ਤੇ ਮੈਂ 2 ਵਜੇ ਘਰੇ ਗਿਆ 3 ਵਜੇ ਵਾਪਸ ਕੰਮ ਦੇ ਚਲੇ ਗਿਆ ਜੀ 4 ਵਜੇ ਮੁੜ ਕੇ ਸਾਰਿਆਂ ਨੇ ਇਦਾਂ ਕੀਤੀ ਮੇਰੀ ਘਰ ਵਾਲੀ ਨੂੰ ਮਾਰ ਦਿੱਤਾ ਜਿੱਦਾਂ ਜੀ ਸਾਰ ਇੱਟਾ ਮਾਰ ਮਾਰ ਕੇ ਮਾਰਿਆ ਸਾਰਿਆਂ ਨੇ ਇਹ ਨਾਮ ਕੀ ਕਿਹਾ ਤੁਹਾਡਾ ਰੋਲ ਮੇਰੀ ਘਰ ਆ ਜਦਾ ਨਾਮ ਜਸਪ੍ਰੀਤ ਕੌਰ ਤੇ ਜਿਹਨੇ ਮਾਰਿਆ ਉਹਦਾ ਨਾਮ ਉਹਦਾ ਨਾਮ ਕਸ਼ਮੀਰ ਸਿੰਘ ਸ਼ੀਰਾ ਜੀ ਹੁਣ ਤੁਸੀਂ ਕੀ ਮੰਗ ਕਰਦੇ ਹੋ ਮੈਂ ਸਾਰੀ ਇਹੀ ਮੰਗ ਕਰਦਾ ਦੋਹਾਂ ਜੀਆਂ ਨੂੰ ਸਰ ਉਹ ਵਰ ਕਾਇਰ ਹੋਵੇ ਜਾਂ ਫਾਂਸੀ ਦੀ ਸਜ਼ਾ ਚਾਹੀਦੀ ਸਰ ਮੇਰੀ ਨਿੱਕੀ ਜੀ ਕੁੜੀ ਆ ਦੇਖ ਲੋ ਇਹ ਰਾਤ ਨੂੰ ਰੋਂਦੀ ਆ ਕਹਿੰਦੀ ਮੰਮੀ ਚਾਹੀਦੀ ਮੈਨੂੰ ਹੁਣ ਜਿਹੜੀ ਮੇਰੀ ਘਰ ਵਾਲੀ ਮਾਰ ਦਿੱਤੀ ਆ ਹੁਣ ਇਹਨੂੰ ਮੈਂ ਰਾਤ ਨੂੰ ਮੰਮੀ ਕਿੱਥੋਂ ਲਿਆ ਕੇ ਦੇਵਾਂ ਸਰ ਤੁਸੀਂ ਦੱਸੋ ਮੈਨੂੰ ਆਪ ਤੂੰ ਜੇਲ੍ਹ ਦੇ ਵਿੱਚ ਬੈਠਾ ਖੁਸ਼ ਬੈਠਾ ਵਾ ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ ਮੈਨੂੰ ਬੱਸ ਮੈਨੂੰ ਕਿੰਨੀ ਟੈਨਸ਼ਨ ਆ ਮੈਂ ਕਿਦਾਂ ਕੁੜੀ ਨੂੰ ਪਾਲਣਾ ਵਾਂ 사ਵਾ ਮਾਂ ਕੋਲ ਹੁੰਦੀ ਸੀਗੀ ਸਾਰਾ ਰੋਜ਼ ਹੀ ਸੰਭਾਲਦੀ ਸੀਗੀ ਮੈਨੂੰ ਟੈਨਸ਼ਨ ਹੀ ਕੋਈ ਸੀ ਹੁਣ ਮੈਂ ਕੰਮ ਦੇ ਜਾਊਂਗਾ ਕੁੜੀ ਸੰਭਾਲੂਗਾ ਹੁਣ ਮੈਨੂੰ ਟੈਨਸ਼ਨ ਬਹੁਤ ਵੱਧ ਦਵਾਗਾ ਨਾ ਇਸ ਕਾਰਨ ਕੀ ਹੋਇਆ ਐਡਾ ਜਿਹੜਾ ਐਡਾ ਕਤਲ ਕਰ ਰਿਹਾ ਹੈ ਨਾ ਕਾਰਨ ਸਰ ਕੀ ਹੋਣਾ ਸੀਗਾ ਜਿੱਦਾਂ ਯਾਨੀ ਕਿ ਮਾਰਾ ਮੋਢਾ ਘਰ ਦੇ ਵਿੱਚ ਚੱਲਦੀ ਸੀ ਲੜਾਈ ਬਿਸਾਦ ਜਿੱਦਾਂ ਮੇਰੀ ਭਾਬੀ ਜਿੱਦਾਂ ਹੁਣ ਬਾਥਰੂਮ ਵਿੱਚ ਨਾ ਨੂੰ ਕੇ ਸੂਟ ਸੱਟ ਗਈ ਸੀ ਉਹ ਮੇਰੇ ਭਰਾ ਨੇ ਜਿੱਦਾਂ ਕੁਸ਼ੂ-ਮੁਸ਼ੂ ਕਰਕੇ ਕੋਈ ਸਾਈਡ ਤੇ ਰੱਖਤਾ ਸਰ ਉਹ ਜਦੋਂ ਲਾ ਪਾ ਕੇ ਜਦੋਂ ਗਾਲਾਂ ਕੱਢਦੀ ਹੁੰਦੀ ਸੀ ਮੇਰੀ ਘਰ ਵਾਲੀ ਨੂੰ ਇਹ 23 ਖੱਤੀ ਆ ਹੈ ਰਾਮ ਦੀ ਆ ਇਹਨੇ ਮੇਰਾ ਸੂਟ ਚੱਕਿਆ ਘਰ ਵਾਲੀ ਨੇ ਮੇਰੀ ਕੋਈ ਸੂਟ ਇਦਾਂ ਦਾ ਚੱਕਿਆ ਹੈ ਨਹੀਂ ਸਗਾ ਉਹ ਮੇਰੇ ਭਰਾ ਨੇ ਚਾ ਕੇ ਸਾਈਡ ਤੇ ਰੱਖਿਆ ਸੀਗਾ ਯਾਨੀ ਕਿ ਸਰ ਇਦਾਂ ਯਾਨੀ ਕਿ ਸਾਰ ਗੱਲਾਂ ਬਾਤਾਂ ਵਾਦਦੀਆਂ ਨਹੀਂ ਆ ਉਹ ਸਮਝਦੀ ਸੀ ਕਿ ਜਾਦੂ ਟੂਨੇ ਕਰਦੇ ਆ ਬਾਬਿਆਂ ਕੋ ਜਾਂਦੇ ਪਰ ਸਰ ਮੈਂ ਇਦਾਂ ਦਾ ਕੰਮ ਕੋਈ ਨਹੀਂ ਕਰਦਾ ਮੈਂ ਪ੍ਰਭੂ ਨੂੰ ਮੰਨਦਾ ਪ੍ਰੋਵੀਜਨਸ਼ਨ ਸੀ ਨੂੰ ਮੰਨਦਾ ਵਾ ਅਸੀਂ ਚਰਚ ਨਾ ਜਾਈਦਾ ਵਾਰ ਇਦਾਂ ਦਾ ਬਾਬਿਆਂ ਦਾ ਕੋਈ ਕੰਮ ਨਹੀਂ ਕੀਤਾ ਉਹ ਸਮਝਦੇ ਜਾਦੂ ਟੂਨੇ ਕਰਦੇ ਆ ਸਾਡੇ ਤੇ ਕੋਈ ਇਦਾਂ ਦਾ ਨਾ ਕੰਮ ਕਰਾਉਣ ਪਰ ਮੈਂ ਸਾਰੇ ਇਦਾਂ ਦਾ ਕੰਮ ਕੋਈ ਨਹੀਂ ਕਰਦਾ ਮੈਂ ਪ੍ਰਭੂ ਨੂੰ ਮੰਨਦਾ ਚਰਚ ਹੀ ਜਾਣਾ ਸਨ ਸਰੀ ਕਤਲ ਹੋਇਆ ਹੈਗਾ ਅਮਰਪੁਰ ਏਰੀਏ ਦੇ ਵਿੱਚ ਜੀ ਇਹ ਮੰਨਦਾ ਹੈਗਾ ਇਹਦੇ ਵਿੱਚ ਇੱਕ ਇੰਟੀਮੇਸ਼ਨ ਆਈ ਸੀਗੀ ਵੀ ਜਿਹੜਾ ਆ ਜੇਟ ਨੇ ਆਪਣੀ ਜਿਹੜੀ ਆ ਭਰਜਾਈ ਨੂੰ ਜਿਹੜਾ ਆ ਵੀ ਹਿੱਟ ਕੀਤਾ ਹਿੱਟ ਦੇ ਨਾਲ ਤੇ ਉਹਦੇ ਸੱਟ ਲੱਗੀ ਹੋਆ ਮੌਕੇ ਤੇ ਪੁਲਿਸ ਜਦੋਂ ਗਈ ਤਾਂ ਪਿੰਡ ਵਾਲਿਆਂ ਨੇ ਦੱਸਿਆ ਵੀ ਉਹਦੀ ਮੌਤ ਹੋ ਚੁੱਕੀ ਹੈ ਤੇ ਉੱਥੇ ਜਿਹੜੀ ਆ ਐਫ ਆਈ ਆਰ ਨੰਬਰ 95 ਜਿਹੜੀ ਆ ਕਸ਼ਮੀਰ ਏਲੀਅਸ ਸ਼ੀਰੇ ਦੇ ਖਿਲਾਫ ਦਰਜ ਕਰਕੇ ਤੇ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਜਿਹੜਾ ਵੰਦ ਹਵਾਲਾਤ ਕੀਤਾ ਗਿਆ ਇਹਦਾ ਜਿਹੜਾ ਹੁਣ ਦੋ ਤਿੰਨ ਦਾਰਮਾਨ ਲਿਆ ਆ ਬਾਕੀ ਪੁੱਛਗਿੱਛ ਜਾਰੀ ਹੈ ਕਤਲ ਦਾ ਕੋਈ ਕਾਰਨ ਪਤਾ ਲੱਗਾ ਘਰੇਲੂ ਲੜਾਈ ਸੀ ਇਹਨਾਂ ਦੀ ਆਪਸ 'ਚ ਹੀ ਤੇ ਉਹਦੇ ਕਰਕੇ ਜਿਹੜਾ ਆ ਇਹਨਾਂ ਕਤਲ ਹੋਇਆ ਇਹ ਐਫ ਆਈ ਆਰ ਜਿਹੜੀ ਤੁਸੀਂ ਕੱਢੀ ਆਈਗੀ ਆ ਇਹਦੇ 'ਚ ਕੀ ਮਾਮਲਾ ਦਰਜ ਕੀਤਾ ਗਿਆ ਇਹਦੇ ਮਾਮਲਾ ਇਹੀ ਦਰਜ ਕੀਤਾ ਵੀ ਇਹ ਜਿਹੜਾ ਇਹਨਾਂ ਦਾ ਘਰੇਲੂ ਥੋੜੀ ਕਲੇਸ਼ ਸੀਗਾ ਆਪਸ ਦੇ ਵਿੱਚ ਉਸ ਤੋਂ ਬਾਅਦ ਜਿਹੜਾ ਇਹਨਾਂ ਗੁੱਸੇ ਦੇ ਵਿੱਚ ਆ ਕੇ ਜਿਹੜਾ ਉਹਦੇ ਇੱਟ ਇੱਟਾ ਮਾਰ ਕੇ ਜਿਹੜਾ ਉਹਦਾ ਕਤਲ ਕਰਤਾ ਜਿਹਨਾਂ ਕਤਲ ਹੋਇਆ ਉਹਦਾ ਨਾਮ ਕੀ ਆ ਉਹਦਾ ਨਾਮ ਜਸਪ੍ਰੀਤ ਕੌਰ ਹੈ ਕਿਹੜਾ ਪਿੰਡ ਆ ਇਹ ਤਾਂ ਖੁਰਲਾਪੁਰ ਹੈ ਉਹ ਕੀ ਕਰ ਰਹੀ ਕੀਤੀ ਜਾ ਰਹੀ ਉਹਨੇ ਤਾਂ ਜਿਹੜਾ ਆ ਪੇਸ਼ ਹਦਾਲਤ ਕਰਕੇ ਜਿਹੜਾ ਤਾਂ ਰਿਮਾਂਡ ਲਿਆ ਆ ਬਾਕੀ ਇਹਦੀ ਪੁੱਛਗਿੱਛ ਕਰ ਰਹੇ ਆ ਜੋ ਵੀ ਤੱਤ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾ ਪੁੱਛੇ ਪਤਾ ਲੱਗਾ ਕਿ ਛੱਟ ਕਿਸ ਚੀਜ਼ ਦੇ ਨਾਲ ਮਾਰੀ ਇਹ ਇੱਕ ਏਕਟ ਸੀ ਉੱਥੋਂ ਬ੍ਰਾਹਮਣ ਹੋਈ ਉਹਦੇ ਤੇ ਬਲੱਡ ਲੱਗਾ ਸੀ ਤੇ ਉਹ ਇੱਟ ਦੇ ਨਾਲ ਜਿਹੜਾ ਉਹ ਕਹਿੰਦਾ ਵੀ ਮੈਂ ਉਹਦੇ ਕਤਲ ਕੀਤਾ ਇਹਨਾਂ ਦੀ ਮੌਤ ਹੋ ਗਈ ਇਹਨਾਂ ਦੀ ਉਮਰ ਕਿੰਨੀ ਸੀ ਉਹਨਾਂ ਦੀ ਉਮਰ ਕਰੀਬ ਮੇਰੇ ਖਿਆਲ 33-34 ਸਾਲ ਆ ਬੱਚੇ ਕੋਈ 25 ਕੁੜੀਆਂ ਸ਼ਹਿਰ ਤੋਂ ਨਾਲ